ਐਲ ਕੇ ਯਾਦਵ ਸਾਹਿਬ ਨੂੰ ਅਮਨ ਅਰੋੜਾ ਜੀ ਨੇ ਡਿਊਟੀ ਲਗਾਈ ਕਿ ਤੁਸੀਂ ਕੋਆਰਡੀਨੇਟ ਕਰੋ। ਸਾਡੀ ਟੀਮ ਨੇ ਬਾਈ ਦਿਨ ਲੱਗੇ, ਇੱਕ ਡਰਾਫਟ ਅਸੀਂ ਤਿਆਰ ਕਰਕੇ ਜਿਹੜਾ ਦਿੱਤਾ ਉਸ ਕਮੇਟੀ ਦੇ ਟੀਮ ਦੇ ਰਾਹੀਂ। ਕੇ ਐਸ ਬੋਪਾਰਾਏ ਸਾਹਿਬ, ਜਗਨਾਹਰ ਸਿੰਘ ਤੇ ਐਚ ਐਸ ਪੰਨੂ, ਤਿੰਨ ਵਕੀਲ ਸਨ, ਉਹਨਾਂ ਦੀ ਵੀ ਟੀਮ ਨਾਲ ਸ਼ਾਮਲ ਹੁੰਦੀ ਸੀ ਜਿਹੜੀ ਡੀਜੀਪੀ ਆਫਿਸ ਦੇ ਲੀਗਲ, ਸੀਨੀਅਰ ਲੀਗਲ ਭੱਟੀ ਸਾਹਿਬ ਤੇ ਹੋਰ ਵੀ ਸਨ, ਮੈਡਮ ਸਨ। ਬੜੀ ਮਿਹਨਤ ਕਰਕੇ ਆ ਜਿਹੜੀਆਂ ਇਸ਼ੂ ਰੇਜ਼ ਹੋ ਰਹੇ ਨੇ ਨਾ, ਇਹ ਅਸੀਂ ਪਹਿਲਾਂ ਸੋਲਵ ਕੀਤੇ ਹੋਏ ਸੀ। ਮੇਰੇ ਕੋਲ ਤਿੰਨ ਹੀ ਹੈਗੇ ਨੇ। ਪਹਿਲਾ ਜਿਹੜਾ ਅਸੀਂ ਦਿੱਤਾ ਸੀ, ਜਿਹੜਾ ਪੰਜ ਤਰੀਕ ਨੂੰ ਮੂਵ ਹੁੰਦਾ ਹੈ, ਉਸ ਤੋਂ ਬਾਅਦ ਇਹ ਜਿਹੜਾ ਮੇਰੇ ਹੱਥ ਦੇ ਵਿੱਚ ਹੈ ਇਸ ਵੇਲੇ, ਇਹਦੇ ਵਿੱਚ ਲਿਵਿੰਗ ਗੁਰੂ ਵਾਲਾ, ਕਿਉਂਕਿ ਸਾਡਾ ਮੇਨ ਇਸ਼ੂ ਜਿਹੜਾ ਆਇਆ ਨਾ ਸਵਾਮੀ ਰਜੇਸ਼ਵਰਾਮ ਜੀ, ਪਿਛਲੇ ਸਮੇਂ ਦੇ ਵਿੱਚ ਚੌਦਾਂ ਪੰਦਰਾਂ ਨੂੰ ਜਿਹੜਾ ਮੇਨ ਇਸ਼ੂ ਬਾਰ-ਬਾਰ ਹਾਊਸ 'ਚ ਵੀ ਤੇ ਹਾਊਸ ਤੋਂ ਬਾਹਰ ਵੀ ਵਿਦਵਾਨਾਂ ਨੇ ਉਠਾਇਆ ਕਿ ਲਿਵਿੰਗ ਗੁਰੂ ਕਿਉਂ ਨਹੀਂ ਲਿਖਿਆ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ, ਮੀਡੀਆ ਵਾਲੇ ਵੀ ਮੇਰੇ ਵੀ ਬਾਅਦ ਚ ਇਹਨੂੰ ਕਲੋਜ਼ ਕਰਕੇ ਲੈ ਸਕਦੇ ਨੇ, Statement of Objects and Reasons, ਉਹਦੇ ਵਿੱਚ ਤੀਸਰੀ ਲਾਈਨ ਹੈ, Shri Guru Granth Sahib, which is held sacred as a living Guru and venerated accordingly not only by its followers but all people who reside in the land of five rivers, Punjab. ਸੋ ਸਾਰੇ ਹੀ ਸਾਰੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਮੰਨਦੇ ਆ, ਇਹਦੇ ਸਟੇਟਮੈਂਟ ਦੇ ਵਿੱਚ ਲਿਖਿਆ ਹੋਇਆ ਸੀ। ਹੁਣ ਉਹ ਕਿਉਂ ਡਿਲੀਟ ਕਰ ਦਿੱਤਾ ਗਿਆ, ਇਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਅਸੀਂ ਸਰਕਾਰ ਨੂੰ ਰਾਏ ਸਾਹਿਬ ਦੇ ਰਾਹੀਂ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਆਹ ਜਿਹੜਾ ਖਰੜਾ ਸੀਗਾ ਨਾ, ਜਿਹੜਾ ਅਸੀਂ ਤਿੰਨ ਸੱਤ ਨੂੰ ਸਾਡੇ ਵਾਸਤੇ, ਕਈ ਮੈਨੂੰ ਕਹਿੰਦੇ ਨੇ ਤੁਸੀਂ ਕਾਹਲੇ ਬੜੇ ਪੈ ਗਏ। ਮੈਂ ਇੱਕ ਬੇਨਤੀ ਕਰਾਂ, ਅਸੀਂ ਕਰੀਬ ਪਿਛਲੇ ਢਾਈ ਤਿੰਨ ਘੰਟਿਆਂ ਤੋਂ ਇੱਥੇ ਹਾਂ, ਹਨਾ, ਸਾਨੂੰ ਮੁਸ਼ਕਲ ਹੋ ਰਹੀ ਆ ਵੀ ਅਸੀਂ ਕੋਈ ਕੋਈ ਉੱਠ ਕੇ ਪ੍ਰਸ਼ਾਦਾ ਛਕ ਗਿਆ, ਮੈਂ ਦੋ ਵਾਰੀ ਜਾ ਕੇ ਪਾਣੀ ਪੀ ਆਇਆ ਸੀ, ਪਰ ਪਰ ਗੁਰਜੀਤ ਸਿੰਘ ਉਹ ਉਸ ਛੇ ਬਾਈ ਦੋ ਦੀ ਜਗ੍ਹਾ ਤੋਂ ਬਾਹਰ ਨਹੀਂ ਆ ਸਕਦਾ। ਅੱਜ ਰਾਏ ਸਾਹਿਬ ਉਹਨਾਂ ਨੂੰ ਕਰੀਬ ਦਸ ਮਹੀਨੇ ਹੋ ਚੱਲੇ ਨੇ ਉੱਥੇ, ਤਿੰਨ ਸੌ ਦਿਨ ਪੂਰੇ ਹੋਣ ਵਾਲੇ ਨੇ ਮੇਰੇ ਖਿਆਲ ਅੱਜ ਉਹਨਾਂ ਦਾ ਤਿਰਾਨਵੇਂ, ਦੋ ਸੌ ਤਿਰਾਨਵੇਂ ਜਾਂ ਚੁਰਾਨਵੇਂ ਇੱਥੇ ਕਿਤੇ ਪਹੁੰਚੇ ਹੋ। ਇੰਨੇ ਦਿਨਾਂ ਤੋਂ ਉਹ ਵੀਰ ਉੱਥੇ ਬੈਠਾ ਹੋਇਆ ਹੈ। ਸਾਨੂੰ ਇੱਕ ਇੱਕ ਮਿੰਟ ਸਾਨੂੰ ਫੀਲ ਹੁੰਦਾ ਕਿ ਅਸੀਂ ਉਹਦੇ ਤੇ ਅਤਿਆਚਾਰ ਕਰਦੇ ਪਏ ਹਾਂ। ਜੇ ਅਸੀਂ ਉਹਦੀ ਗੱਲ ਨਾਲ ਐਗਰੀ ਹਾਂ, ਜੇ ਸਾਰਾ ਪੰਜਾਬ ਐਗਰੀ ਹੈ, ਤੇ ਫਿਰ ਕਿਉਂ ਇੰਨਾ ਲਿੰਗਰ ਔਨ ਕੀਤਾ ਜਾ ਰਿਹਾ ਹੈ? ਵੈਸੇ ਮੇਰੀ ਬੇਨਤੀ ਹੈ, ਆਹ ਚੈਨਲਾਂ ਦੇ ਰਾਹੀਂ ਰਾਏ ਸਾਹਿਬ ਵੀ ਪਹੁੰਚਾਉਣਗੇ, ਅੱਜ ਸਿਲੈਕਟ ਕਮੇਟੀ ਨੂੰ ਇੱਥੇ ਆਉਣਾ ਚਾਹੀਦਾ ਸੀ। ਅਸੀਂ ਕੰਮ ਤਾਂ ਉਹਨਾਂ ਦੇ ਕਰਦੇ ਪਏ ਹਾਂ। ਇਹ ਕਾਨੂੰਨ ਜਦੋਂ ਜਿਵੇਂ ਬਣਾਉਣ ਦੇ ਵਿੱਚ ਸਾਡੀ ਸੇਵਾ ਲੱਗੀ ਸੀ, ਅਸੀਂ ਕੀਤੀ। ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਸਾਹਿਬ ਦੇ ਨਾਲ ਅਠਾਈ ਤਰੀਕ ਨੂੰ ਮੀਟਿੰਗ ਹੁੰਦੀ ਹੈ, ਸਾਡਾ ਡੈਲੀਗੇਸ਼ਨ ਜਾਂਦਾ, ਅਸੀਂ ਜਾਂਦੇ ਹਾਂ, ਬੈਠਦੇ ਹਾਂ, ਉਹਨਾਂ ਨੂੰ ਦੱਸਦੇ ਹਾਂ, ਤੇ ਫਿਰ ਉਹ ਕਹਿੰਦੇ ਕਿ ਹਾਂ, ਇਹ ਕਾਨੂੰਨ ਬਣਾਓ। ਅਸੀਂ ਆਖਿਆ ਵੀ, ਉਹ ਕਹਿੰਦੇ ਜੀ, ਮੈਂ ਦੱਸਿਆ ਕਿ ਉਸ ਦਿਨ ਉਹਨਾਂ ਦਾ ਬੀਪੀ ਰਾਏ ਸਾਹਿਬ ਤਰਤਾਲੀ ਸੀਗਾ, ਸੌਰੀ, ਪਲਸ ਪਲਸ ਤਰਤਾਲੀ, ਉੱਪਰਲਾ ਬੀਪੀ ਦੋ ਸੌ ਅਠੱਤੀ, ਹੇਠਲਾ ਇੱਕ ਸੌ ਸਤਾਰਾਂ। ਉਸ ਦੋ ਦਿਨ ਹੋ ਗਏ ਸਨ ਉਹਨਾਂ ਦੇ ਪਖਾਨੇ ਦੇ ਰਾਹੀਂ ਖੂਨ ਵਗਦਾ ਪਿਆ ਸੀ ਤੇ ਬੀਪੀ, ਪਲਸ ਸਾਰਾ ਕੁਝ, ਤੇ ਉਸ ਤੋਂ ਇੱਕ ਦਿਨ ਪਹਿਲਾਂ ਉਹ ਸਾਰਾ ਦਿਨ ਅੱਠ ਘੰਟੇ ਬੇਹੋਸ਼ ਰਹੇ ਸੀ। ਫਿਰ ਸਾਨੂੰ ਮੀਟਿੰਗ ਮਿਲੀ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਕ ਗੱਲ ਕਹੀ ਸੀ ਜਿਹੜੀ ਮੇਰੇ ਵੱਡੇ ਵੀਰ ਭਾਈ ਭਰਪੂਰ ਸਿੰਘ ਸਟੇਜ ਤੋਂ ਪਹਿਲਾਂ ਕਹਿ ਗਏ ਸਨ। ਮੁੱਖ ਮੰਤਰੀ ਸਾਹਿਬ ਨੇ ਆਖਿਆ ਵੀ ਉਹਨੂੰ ਜਾ ਕੇ ਕਹੋ ਵੀ ਜਿਹੜਾ ਉਹਨੇ ਸੁਪਨਾ ਲਿਆ ਹੈ ਕਾਨੂੰਨ ਬਣਾਉਣ ਦਾ, ਉਹ ਆਪਣੇ ਅੱਖੀਂ ਵੇਖੇ, ਆਪਣਾ ਰੋਟੀ ਪਾਣੀ ਸ਼ੁਰੂ ਕਰੇ। ਸੋ ਜਿਵੇਂ ਵੀ ਚਲੋ ਦੇਰ ਆਏ ਦਰੁਸਤ ਆਏ ਵਾਲੀ ਗੱਲ, ਆਖਿਰ ਜਿਸ ਦਿਨ ਸਾਨੂੰ ਗਿਆਰਾਂ ਤਰੀਕ ਦਾ ਸਮਾਂ ਦਿੱਤਾ ਗਿਆ ਸੀਗਾ, ਪਹਿਲਾਂ ਮੀਟਿੰਗ ਸੱਤ ਤਰੀਕ ਨੂੰ ਵੀ ਹੋ ਗਈ ਹੈ, ਸਾਨੂੰ ਲੱਗ ਰਿਹਾ ਸੱਤ ਨੂੰ ਹੋ ਜਾਏਗਾ। ਚਲੋ ਫਿਰ ਇਹ ਚੌਦਾਂ ਤਰੀਕ ਨੂੰ ਜਦੋਂ ਹੈ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ, ਪਰ ਉਹ ਡਿਲੂਟਡ ਫਾਰਮ ਜਿਹੜੀ ਹੈ ਨਾ, ਉਹ ਵੀ ਮੇਰੇ ਕੋਲ ਪਈ ਹੈ, ਮੀਡੀਆ ਵਾਲੇ ਵੀ ਬਾਅਦ ਚ ਆਪਾਂ ਗੱਲ ਕਰ ਸਕਦੇ ਉਹਦੇ ਤੇ, ਉਹ ਬਹੁਤ ਛੋਟੀ ਕਰ ਦਿੱਤੀ ਗਈ। ਆਹ ਜਿਹੜਾ ਕਰੀਬ ਨੌ ਪੇਜਾਂ ਦਾ ਜਿਹੜਾ ਅਸੀਂ ਪਾਸ, ਅਸੀਂ ਨਹੀਂ, ਮੇਰਾ ਮਤਲਬ ਅਸੀਂ ਤਾਂ ਅਸਿਸਟ ਕਰਦੇ ਪਏ ਸੀ, ਏਜੀ ਆਫਿਸ, ਡੀਜੀਪੀ ਆਫਿਸ ਤੇ ਨਾਲ ਸਾਡੀ ਟੀਮ ਜਿਹੜੀ ਆ, ਅਸੀਂ ਇਹਦੇ ਤੇ ਕੰਮ ਕੀਤਾ ਰਾਤ ਤੱਕ, ਦੇਰ ਰਾਤ। ਮੈਨੂੰ ਲੱਗਦਾ ਉਦੋਂ ਸ਼ਾਇਦ ਸਾਢੇ ਨੌ ਵਜੇ ਐਲ ਕੇ ਯਾਦਵ ਸਾਹਿਬ ਵੀ ਉੱਥੇ ਬੈਠੇ ਰਹੇ, ਅਸੀਂ ਵੀ ਬੈਠੇ ਰਹੇ। ਰਾਤ ਸਾਢੇ ਨੌ ਵਜੇ ਫਾਈਨਲ ਕਰਕੇ ਇਹ ਜਿਹੜਾ ਖਰੜਾ ਅਸੀਂ ਏਜੀ ਆਫਿਸ ਦੇ ਵਾਸਤੇ ਉਹਨਾਂ ਨੂੰ ਭੇਜਿਆ, ਜਿਹੜਾ ਕਿ ਬਾਅਦ ਦੇ ਵਿੱਚ ਰੱਖਿਆ ਗਿਆ, ਫਿਰ ਉਹਨੂੰ ਜਿਹੜਾ ਡਿਲੂਟ ਕਰ ਦਿੱਤਾ ਗਿਆ। ਸੋ ਬੇਨਤੀ ਇੱਕੋ ਹੀ ਹੈ ਕਿ ਇਹਦੇ ਵਿੱਚ ਸਰ ਜੋ ਲਿਖਿਆ ਨਾ, ਇਹਨੂੰ ਕੰਸੀਡਰ ਕੀਤਾ ਜਾਏ। ਅਸੀਂ ਇਹ ਤੁਹਾਨੂੰ ਭੇਟ ਕਰਨਾ ਚਾਹਾਂਗੇ ਕਿ ਤੁਸੀਂ ਇਹ ਜਿਹੜੀ ਆ, ਮੇਰੇ ਖਿਆਲ ਵੀਰ ਜੀ ਆ ਜਾਓ ਸਾਰੇ, ਇੱਕ ਮਿੰਟ ਆ ਜਾਓ। ਇਹ ਹੁਣ ਪੱਤਰਕਾਰ ਭਰਾ ਵੀ ਬੈਠੇ, ਉਹਨਾਂ ਨੂੰ ਵੀ ਇੱਕ ਤਸਵੀਰ ਚਾਹੀਦੀ ਹੁੰਦੀ ਹੈ। ਆ ਜਾਓ ਵੀਰ ਜੀ। ਇਹ ਖਰੜਾ ਜਿਹੜਾ ਜਿਹੜਾ ਅਸੀਂ ਭੇਟ ਕੀਤਾ ਸੀ, ਉਹਨੂੰ ਕੰਸੀਡਰ ਕੀਤਾ ਜਾਏ। ਆ ਜਾਓ ਮਾਤਾ ਜੀ, ਆਓ ਸ਼ਾਮੀ। ਇੱਕ ਇੱਕ ਮਿੰਟ ਮਾਤਾ ਜੀ, ਇੱਧਰ ਆਓ। ਨਾਲ ਹੋ ਮਾਤਾ ਜੀ। ਸੰਗਤ ਜੀ, ਜੈਕਾਰੇ ਬੁਲਾਓ ਮਹਾਰਾਜ ਕਿਰਪਾ ਕਰਨ।